ਚੈਨਲ ਦੇਖ ਰਹੇ ਮੇਰੇ ਸਾਰੇ ਹੀ ਸਤਿਕਾਰਯੋਗ ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ ਮਾਣ ਅਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਮੈਂ ਐਲੋਵੀਰਾ ਜੋ ਸਰਦੀਆਂ ਦੇ ਵਿੱਚ ਵਾਲਾਂ ਤੇ ਲਗਾਇਆ ਜਾਂਦਾ, ਉਹ ਕਿਵੇਂ ਲਗਾਉਣਾ ਗਾ, ਇਹਦੇ ਕੀ ਕੀ ਫਾਇਦੇ ਨੇ, ਉਹਦੇ ਬਾਰੇ ਦੱਸਣਾ ਚਾਹੁੰਦੀ ਹਾਂ। ਸਰਦੀਆਂ ਦੇ ਵਿੱਚ ਅਕਸਰ ਸਿਰ ਦੇ ਵਿੱਚ ਸਿੱਕਰੀ ਪੈ ਜਾਂਦੀ ਆ, ਖੁਸ਼ਕੀ ਜਾਣੀ ਦੀ ਖੁਸ਼ਕੀ ਬਹੁਤ ਹੋ ਜਾਂਦੀ ਆ। ਐਲੋਵੀਰਾ ਖੁਸ਼ਕੀ ਨੂੰ ਦੂਰ ਕਰਦਾ, ਵਾਲਾਂ ਦਾ ਜਿਹੜਾ ਰੁੱਖਾਪਣ, ਵਾਲਾਂ ਨੂੰ ਸ਼ਾਈਨਿੰਗ ਲੈ ਕੇ ਆਉਂਦਾ ਵਾਲਾਂ ਤੇ। ਜਦੋਂ ਆਪਾਂ ਐਲੋਵੀਰਾ ਲਗਾਉਣ ਤੋਂ ਬਾਅਦ ਵਾਲ ਧੋਣੇ, ਇਸ ਤਰ੍ਹਾਂ ਮਹਿਸੂਸ ਹੋਊ ਜਿਵੇਂ ਕੋਈ ਤੁਸੀਂ ਹੇਅਰ ਸਪਾ ਕਰਾਇਆ ਹੁੰਦਾ। ਹੇਅਰ ਸਪਾ ਕਰਾਉਣ ਦੀ ਲੋੜ ਨਹੀਂ, ਕੋਈ ਮਹਿੰਗੇ ਪ੍ਰੋਡਕਟ ਲਗਾਉਣ ਦੀ ਲੋੜ ਨਹੀਂ। ਤੁਸੀਂ ਸਰਦੀਆਂ ਦੇ ਵਿੱਚ, ਗਰਮੀਆਂ 'ਚ ਵੀ ਵਰਤ ਸਕਦੇ ਹੋ, ਪਰ ਖਾਸ ਕਰਕੇ ਮੈਂ ਸਰਦੀਆਂ ਦੇ ਵਿੱਚ ਗੱਲ ਕਰਦੀ ਹਾਂ। ਸਰਦੀਆਂ ਦੇ ਵਿੱਚ ਖੁਸ਼ਕੀ ਦੂਰ ਕਰਨ ਲਈ ਵਾਲਾਂ ਤੇ ਆਪਣੇ ਐਲੋਵੀਰਾ ਲਗਾਓ। ਕਿਵੇਂ ਲਗਾਉਣਾ, ਉਹ ਮੈਂ ਤੁਹਾਨੂੰ ਦੱਸਦੀ ਹਾਂ ਵੀਡੀਓ ਦੇ ਵਿੱਚ। ਹਾਂਜੀ, ਐਲੋਵੀਰਾ ਜੇ ਤਾਂ ਤੁਹਾਡੇ ਕੋਲ ਟਾਈਮ ਆ ਤਾਂ ਉਹਦੀ ਜਿਹੜੀ ਵਿਚਲੀ ਜੈਲ ਆ ਉਹ ਵੀ ਕੱਢ ਸਕਦੇ ਹੋ, ਜਾਂ ਤੁਸੀਂ ਪੀਸ ਦੇ ਸਮੇਤ ਹੀ ਜਿਵੇਂ ਹਨਾ ਨਾ ਛਿਲਕਾ ਉਤਾਰੋ, ਗ੍ਰਾਈਂਡ ਕਰਕੇ ਉਵੇਂ ਵੀ ਅਪਲਾਈ ਵਾਲਾਂ ਤੇ ਕਰ ਸਕਦੇ ਹੋ। ਜ਼ਿਆਦਾ ਵਧੀਆ ਰਹੂ ਜੇ ਤੁਸੀਂ ਜੈਲ ਕੱਢ ਲਓਗੇ। ਜੇ ਤੁਹਾਡੇ ਕੋਲੇ ਨਹੀਂ ਟਾਈਮ ਹੈਗਾ ਨਾ, ਤੁਸੀਂ ਇਸ ਤਰ੍ਹਾਂ ਐਲੋਵੀਰਾ ਦਾ ਪੀਸ ਲਵੋ ਤੇ ਆ ਇਹਦੇ ਉੱਪਰੋਂ ਉਤਾਰੋ ਛਿਲਕਾ ਤੇ ਵਾਲਾਂ ਤੇ ਜਿਹੜਾ ਹੈਗਾ ਗਾ ਐਸੇ ਤਰ੍ਹਾਂ ਲਗਾ ਦਿਓ। ਇਹ ਵੀ ਸੌਖਾ ਤਰੀਕਾ, ਪਰ ਮੈਂ ਤਾਂ ਜੈਲ ਕੱਢੀ ਹੋਈ ਆਗੀ, ਜੈਲ ਹੀ ਲਗਾਉਂਗੀ। ਜੈਲ ਲਗਾਉਣਾ ਪਹਿਲਾਂ ਵਾਲਾਂ ਨੂੰ ਸ਼ੈਂਪੂ ਕਰ ਲਓ, ਜ਼ਿਆਦਾ ਵਧੀਆ ਰਹੂਗਾ। ਵਾਲਾਂ ਨੂੰ ਸ਼ੈਂਪੂ ਕਰਨ ਤੋਂ ਬਾਅਦ ਵਾਲ ਸੁੱਕਣ ਤੋਂ ਪਿੱਛੋਂ ਜਿਹੜਾ ਇਹ ਜੈਲ ਆ ਗਈ, ਐਸੇ ਤਰ੍ਹਾਂ ਐਵੇਂ ਜਿਵੇਂ ਆਪਾਂ ਤੇਲ ਲਗਾਉਣੇ ਹੁੰਦੇ ਆ ਨਾ, ਐਸੇ ਤਰ੍ਹਾਂ ਲਗਾ ਲਓ। ਤੇ ਜਦੋਂ ਸੁੱਕ ਜੇ, 1 ਘੰਟੇ ਪਿੱਛੋਂ, ਸੁੱਕਣ ਤੋਂ 1 ਘੰਟਾ ਪਿੱਛੋਂ ਇਹਨੂੰ ਪਾਣੀ ਦੇ ਨਾਲ, ਸਾਫ਼ ਪਾਣੀ ਦੇ ਨਾਲ, ਬਾਹਲਾ ਗਰਮ ਨਾ ਪਾਣੀ ਹੋਵੇ, ਕੋਸੇ ਜਿਹੇ ਪਾਣੀ ਨਾਲ ਵਾਲ ਧੋ ਲਓ। ਵਾਲਾਂ ਤੇ ਇੰਨੀ ਜ਼ਿਆਦਾ ਸ਼ਾਈਨਿੰਗ ਆਊਗੀ, ਤੁਹਾਨੂੰ ਕੋਈ ਮਹਿੰਗਾ ਪ੍ਰੋਡਕਟ ਵਰਤਣ ਦੀ ਜ਼ਰੂਰਤ ਨਹੀਂ। ਵਾਲ ਲੰਬੇ ਵੀ ਹੁੰਦੇ ਨੇ, ਵਾਲ ਸੰਘਣੇ ਵੀ ਹੁੰਦੇ ਨੇ, ਵਾਲ ਕਾਲੇ ਵੀ ਹੁੰਦੇ ਨੇ, ਵਾਲ ਚਮਕਦਾਰ ਵੀ ਬਣਦੇ ਨੇ। ਇਸ ਲਈ ਸਾਨੂੰ ਸਰਦੀਆਂ ਦੇ ਵਿੱਚ ਕੀ, ਗਰਮੀਆਂ ਦੇ ਵਿੱਚ ਵੀ ਮੈਂ ਤਾਂ ਲਗਾ ਲੈਣੀ ਆ। ਵਾਲਾਂ ਤੇ ਜਿਹੜਾ ਐਲੋਵੀਰਾ ਜ਼ਰੂਰ ਲਗਾਉਣਾ ਚਾਹੀਦਾ। ਕੋਈ ਮਹਿੰਗੇ ਪ੍ਰੋਡਕਟਾਂ ਤੋਂ ਬਚਣਾ ਚਾਹੀਦਾ, ਨਾਲੇ ਖਰਚਾ ਨਹੀਂ ਕੋਈ। ਦੇਖੋ, ਜਦੋਂ ਹੁਣ ਸੁੱਕ ਜੂ, ਫਿਰ ਇਹਦੇ ਮੈਂ ਵਾਲ ਕੋਸੇ ਜਿਹੇ ਪਾਣੀ ਨਾਲ ਆ ਜਿਹੜੇ ਵਾਲ ਧੋ ਦੂੰਗੀ। ਵਾਲਾਂ ਤੇ ਪੂਰੀ ਜ਼ਿਆਦਾ ਸ਼ਾਈਨਿੰਗ ਆਊ, ਸੌਫਟ ਸੌਫਟ ਹੋ ਜਾਣਗੇ। ਮਿਲਦੇ ਆ ਜਲਦੀ ਹੀ ਕਿਸੇ ਹੋਰ ਵੀਡੀਓ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।